ਬੱਤੀ ਬੋਰ ਦੇ ਤਿੰਨ ਵੈਪਨ ਬਰਾਮਦ ਹੋਏ, ਕੰਟਰੀ ਮੇਡ ਹੈ, ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਇੱਕ ਕਿਲੋ ਅਫੀਮ। ਨਹੀਂ, ਹੱਥ ਨਹੀਂ ਸੀਗਾ, ਲੇਕਿਨ ਉਹਨਾਂ ਦੇ ਜਿਹੜੇ ਮੇਨ ਅਕਿਊਜ਼ਡ ਹੈ, ਉਹਨਾਂ ਦੇ ਨਾਲ ਦੇ ਬੰਦੇ ਕਿ ਛੋਟੀ ਮੋਟੀ ਪੰਜਾਹ ਹਜ਼ਾਰ, ਲੱਖ, ਡੇਢ ਲੱਖ, ਦੋ ਲੱਖ ਦੀ ਇਹਨਾਂ ਨੇ ਪਿਛਲੇ ਇੱਕ ਸਾਲ ਤੋਂ ਕਾਫੀ ਐਕਸਟੋਰਸ਼ਨ ਕੀਤੀ। ਦੋ ਏਡੀਸੀਪੀ ਇਨਵੈਸਟੀਗੇਸ਼ਨ ਤੇ ਏਸੀਪੀ ਇਨਵੈਸਟੀਗੇਸ਼ਨ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਹੈ, ਇਹਨਾਂ ਦੇ ਪਿੱਛੇ ਪਿਛਲੇ ਆਲਮੋਸਟ ਇੱਕ ਮਹੀਨੇ ਤੋਂ ਇੱਕ ਮਹੀਨੇ ਤੋਂ ਲੱਗੀ ਹੋਈ ਸੀਗੀ। ਅਨਿਲ ਉਰਫ ਰੌਕੀ ਇੱਕ ਵਿਅਕਤੀ ਹੈ, ਇਹਨੂੰ ਗ੍ਰਿਫਤਾਰ ਕੀਤਾ। ਦੂਜਾ ਹੈ ਮੁਕੇਸ਼ ਉਰਫ ਮੁੰਨਾ। ਮੁੰਨੇ ਤੇ ਚਾਰ ਪਰਚੇ ਦਰਜ ਹੈ, ਇੱਕ ਪਰਚੇ 'ਚ ਪੀਓ ਵੀ ਹੈ, ਐਨਡੀ ਦੇ ਵੀ ਹੈ, ਤੇ ਰੌਕੀ ਤੇ ਇੱਕੀ ਐਫ ਆਈ ਆਰਸ ਦਰਜ ਹੈ ਤੇ ਸ਼ਹਿਰ 'ਚ ਕਾਫੀ ਇਹਨੇ ਦਹਿਸ਼ਤ ਫੈਲਾਈ ਹੋਈ ਸੀਗੀ। ਨੌ ਵਾਰ ਇਹ ਜੇਲ੍ਹ ਗਿਆ ਹੈ, ਅੱਠ ਵਾਰ ਜੇਲ੍ਹ ਗਿਆ ਹੈ, ਨੌ ਸਾਲ ਜੇਲ੍ਹ ਕੱਟ ਕੱਟ ਕੇ ਆਇਆ। ਮੁੰਨਾ ਵੀ ਕਾਫੀ ਵਾਰ ਜੇਲ੍ਹ ਤੋਂ ਅੰਦਰ ਬਾਹਰ ਹੁੰਦਾ ਰਿਹਾ। ਬੰਬੀਹਾ ਗਰੁੱਪ ਨਾਲ ਐਫੀਲੀਏਟਡ ਸੀਗੇ, ਜਿਹੜਾ ਸੰਦੀਪ ਨੰਗਲ ਅੰਬੀਆਂ ਦੇ ਦੋ ਮੇਨ ਅਕਿਊਜ਼ਡ ਹੈ, ਪੁਨੀਤ ਤੇ ਲੱਲੇ, ਉਹਨਾਂ ਦੇ ਵੀ ਐਸੋਸੀਏਟਸ ਹੈ। ਤੇ ਬੇਸਿਕਲੀ ਸ਼ਹਿਰ 'ਚ ਤੇ ਜਲੰਧਰ ਜਲੰਧਰ ਦੇ ਆਲੇ ਦੁਆਲੇ ਵਾਲੇ ਜ਼ਿਲ੍ਹਿਆਂ 'ਚ ਐਕਸਟੋਰਸ਼ਨ ਕਰਦੇ ਸੀਗੇ। ਹੁਣ ਤੱਕ ਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ 'ਚ ਇਹ ਆਇਆ ਹੈ, ਇਹ ਔਨ ਰਿਕਾਰਡ ਨਹੀਂ ਹੈ ਪੁਲਿਸ ਦੇ, ਕਿ ਛੋਟੀ ਮੋਟੀ ਪੰਜਾਹ ਹਜ਼ਾਰ, ਲੱਖ, ਡੇਢ ਲੱਖ, ਦੋ ਲੱਖ ਦੀ ਇਹਨਾਂ ਨੇ ਪਿਛਲੇ ਇੱਕ ਸਾਲ ਤੋਂ ਕਾਫੀ ਐਕਸਟੋਰਸ਼ਨ ਕੀਤੀ ਹੈ। ਕੋਈ ਪੈਟਰੋਲ ਪੰਪ ਵਾਲੇ ਤੋਂ, ਕੋਈ ਆੜਤੀਏ ਤੋਂ, ਜਾਂ ਕੋਈ ਸਿਨੇਮਾ ਵਾਲਾ ਹੋ, ਕੋਈ ਮਲਟੀਪਲੈਕਸ ਵਾਲਾ ਹੋ, ਇਹਨਾਂ ਦਾ ਟੈਕਸੀ ਸਟੈਂਡ ਹੋ ਗਏ, ਬੱਸ ਅੱਡੇ ਹੋ ਗਏ, ਢਾਬੇ ਵਾਲੇ ਹੋ ਗਏ। ਤੇ ਪਰਚੇ ਇਹਨਾਂ ਤੇ ਦਰਜ ਜਿਹੜੇ ਹੈ, ਉਹ ਐਕਸਟੋਰਸ਼ਨ ਦੇ ਹੈ, ਆਰਮਸ ਐਕਟ ਹੈ, ਇੱਕ ਤਿੰਨ ਸੌ ਸੱਤ ਦੇ ਛੇ ਪਰਚੇ ਹੈ, ਤਿੰਨ ਸੌ ਦੋ ਦੇ ਮਰਡਰ ਦਾ ਵੀ ਪਰਚਾ ਹੈ ਇਹਨਾਂ ਤੇ। ਤੇ ਬੰਬੀਹਾ ਗੈਂਗ ਦੇ ਨਾਲ ਇਹ ਐਫੀਲੀਏਟਡ ਹੈ।
ਅਨਿਲ ਕੁਮਾਰ ਤੇ ਫਿਰ ਕਿੰਨੇ ਪਰਚੇ ਦਰਜ ਹੋਣ? ਉਹਦੇ ਖਿਲਾਫ ਨੌ ਹੈ ਨਾ?
ਨਹੀਂ ਜੀ, ਇੱਕੀ ਪਰਚੇ, ਇੱਕੀ ਐਫ ਆਈ ਆਰਸ ਰਜਿਸਟਰਡ।
ਇੱਕੀ ਐਫ I R ਤੇ ਇਹਦੇ ਖਿਲਾਫ?
ਹਾਂਜੀ, ਇਹਦੇ ਖਿਲਾਫ ਚਾਰ ਹੈ। ਜਿਹੜੀ ਹੁੰਦੀ ਹੈ, ਇਹਨੂੰ ਐਡ ਕਰ ਲਓ ਇੱਕ ਇੱਕ ਐਫ I R.
Sir, ਤੁਸੀਂ ਲਿਖਿਆ ਕਿ ਦੋ ਸ਼ਖਸ ਕਤਲ ਕਰਨ ਦਾ ਪਲਾਨ ਕਰਦੇ ਸੀ, ਕੌਣ ਸੀ?
ਇਹ ਰਾਈਵਲ ਗਰੁੱਪ ਦੇ ਸੀਗੇ ਇਹਨਾਂ ਦੇ।
ਬੰਬੀਹਾ ਗਰੁੱਪ ਦੇ ਗੈਂਗ ਦੇ ਐਸੋਸੀਏਟ ਸੀਗੇ। ਇਹਨਾਂ ਨੇ ਬੰਬੀਹਾ ਗੈਂਗ ਵਾਸਤੇ ਸਾਰੀ ਫਿਰੌਤੀਆਂ ਕੀਤੀਆਂ ਹੁਣ ਕੀਤੀਆਂ ਹੁਣ ਕੀਤੀਆਂ?
ਹਾਂ, ਬ- ਆਪਸ 'ਚ ਨਾ ਦੇਖੋ, ਗੈਂਗ ਵਾਸਤੇ ਫਿਰੌਤੀ ਜਿਹੜੀ ਹੈ, ਉਹਨਾਂ ਦਾ ਨਾਮ ਵਰਤਦੇ ਸੀਗੇ, ਉਹਨਾਂ ਦੇ ਨਾਲ ਐਸੋਸੀਏਟਿਡ ਸੀਗੇ। ਜਿਹੜੀ ਫਿਰੌਤੀ ਹੈ, ਉਹ ਵਰਤਦੇ ਤਾਂ ਆਪਣੇ ਲਈ ਹੀ ਹੈ।
ਐਸੋਸੀਏਟ ਦਾ ਮਤਲਬ ਹੈ ਕਿ ਉਹਨਾਂ ਦੇ ਆਰਡਰ ਦੇ ਉੱਤੇ?
ਨਹੀਂ ਨਹੀਂ ਨਹੀਂ, ਆਪ ਆਪਣੇ ਆਪ ਕਰਦੇ ਸੀ।
ਇਹ ਆਪਣੇ ਆਪ ਦੇ ਨਾਮ ਉਹਨਾਂ ਦਾ ਯੂਜ਼ ਕਰਦੇ?
ਹਾਂ, ਨਾਮ ਇਸ ਲਈ ਯੂਜ਼ ਕਰਦੇ ਕਿ ਉਹਨਾਂ ਦੇ ਨਾਲ ਐਸੋਸੀਏਟਿਡ ਹੈ।
ਇਹ ਹੰਡਰਡ ਪਰਸੈਂਟ ਸ਼ੋਰ ਹੈ ਕਿ ਬੰਬੀਹਾ ਗੈਂਗ ਉਹਨਾਂ ਦਾ ਨਾਮ ਯੂਜ਼ ਕਰਦੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ ਜੀ, ਬਿਲਕੁਲ ਉਹਨਾਂ ਦੇ ਨਾਲ ਨਾਲ ਸੇਮ ਗਰੁੱਪ ਹੈ।
ਨਾਲ ਹੀ।
ਸਰ, ਹਥਿਆਰ ਕਿੱਥੋਂ ਲੈ ਕੇ ਆਉਂਦੇ ਸੀ?
ਹਥਿਆਰ ਹੁਣ ਤੱਕ ਤਾਂ ਐਮਪੀ ਤੋਂ ਉਹਨਾਂ ਨੇ ਬ- ਜਿਹੜਾ ਇਨਟੇਕ ਹੈ ਉਹ ਐਮਪੀ ਦਾ ਹੈ। ਤਿੰਨ ਹਥਿਆਰ, ਬੱਤੀ ਬੋਰ ਦੇ ਤਿੰਨ ਵੈਪਨ ਬਰਾਮਦ ਹੋਏ, ਕੰਟਰੀ ਮੇਡ ਹੈ। ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਇੱਕ ਕਿਲੋ ਅਫੀਮ।
ਇਹ ਆਪ ਲੈ ਕੇ ਆਉਂਦੇ ਸੀ ਇਹ ਪਿਸਟਲ ਜਾਂ ਇਹਨਾਂ ਨੂੰ ਕੁਝ?
This is a matter of investigation.
ਫਿਲਹਾਲ
ਕਿਹੜੇ ਏਰੀਏ 'ਚ ਸੀਗੇ ਜ਼ਿਆਦਾ?
ਹਾਂਜੀ।
ਐਕਟਿਵ ਕਿਹੜੇ?
ਐਕਟਿਵ ਨਵਾਂ ਸ਼ਹਿਰ, ਫਿਲੌਰ, ਫਗਵਾੜਾ, ਅ, ਜਲੰਧਰ, ਜਲੰਧਰ ਰੂਰਲ ਵੀ ਕਰ ਲਓ, ਕੁਝ ਪਾਰਟਸ ਆਫ ਹੁਸ਼ਿਆਰਪੁਰ।
ਸਿਟੀ 'ਚ ਇਹਨਾਂ ਨੇ ਕਿਹੜੀ ਕਿਹੜੀ ਮੇਨ ਵਾਰਦਾਤ ਕੀਤੀ?
ਕਾ- ਕਾਫੀ ਵਾਰਦਾਤਾਂ ਹੈ, ਉਹ ਤਾਂ ਤੁਹਾਨੂੰ ਇਨਕਮਿੰਗ ਡੇਜ਼ ਆਪਾਂ ਦੱਸਾਂਗੇ।
ਡਿਊਟੀ ਵਾਲੇ ਕੇਸ 'ਚ ਸ਼ਾਮਲ ਸੀਗੇ?
ਅ, ਨਹੀਂ, ਹੁਣ ਹੁਣ ਤੱਕ ਤਾਂ ਇੱਦਾਂ ਦੀ ਕੋਈ ਚੀਜ਼ ਆਈ ਨਹੀਂ ਹੈ। ਸਾਥੀ ਹੈ, ਤਿੰਨ ਚਾਰ ਹੋਰ ਸਾਥੀ ਹੈ।
ਇਹਨਾਂ ਨੇ ਲੱਖ ਦੋ ਲੱਖ ਤੋਂ ਵੱਧ ਹਜੇ ਤੱਕ ਕਿਸੇ ਕੋਲ ਨਹੀਂ ਇਹਨਾਂ ਦੀ?
ਹੁਣ ਤੱਕ ਤਾਂ ਇਹ ਲੱਖ, ਦੋ ਲੱਖ, ਪੰਜ ਲੱਖ ਵੀ ਹੋ ਸਕਦਾ ਹੈ, ਬਟ ਇਹ ਐਕਟਿਵਲੀ ਇਨਵੋਲਵ ਸੀਗੇ।
ਕੋਈ ਕੰਪਲੇਂਟ ਪੰਜ ਲੱਖ ਵਾਲੀ ਨਹੀਂ ਹੈ?
ਨਹੀਂ ਹੈ, ਸਾਡੇ ਕੋਲ ਨਹੀਂ ਹੈ।
ਲੱਖ ਦੋ ਲੱਖ ਵਾਲੀ ਸਾਰੀ ਕੰਪਲੇਂਟ?
ਨਹੀਂ, ਕੰਪਲੇਂਟਸ ਵੀ ਨਹੀਂ ਹੈ। ਮੈਂ ਉਹੀ ਕਹਿਣਾ, ਔਨ ਰਿਕਾਰਡ ਨਹੀਂ ਹੈ ਇਹ। ਇਹ ਤਾਂ ਇੰਟਰੋਗੇਸ਼ਨ ਚ ਆਇਆ ਇਹਨਾਂ ਦਾ।
ਸਰ, ਇਹਨਾਂ ਦੇ ਕੇਸ 'ਚ ਵੀ ਸੀਗਾ ਕੋਈ?
ਹਾਂਜੀ।
ਨੰਗਲ ਦੇ ਕੇਸ 'ਚ ਵੀ ਹੱਥ ਸੀ?
ਨਹੀਂ, ਹੱਥ ਨਹੀਂ ਸੀਗਾ, ਲੇਕਿਨ ਉਹਨਾਂ ਉਹਨਾਂ ਦੇ ਜਿਹੜੇ ਮੇਨ ਅਕਿਊਜ਼ਡ ਹੈ, ਉਹਨਾਂ ਦੇ ਨਾਲ ਦੇ ਬੰਦੇ ਹੈ ਜੀ।
ਸਰ, ਕਿਲਿੰਗ ਕਿਹਨਾਂ ਦੀ ਕਰਨੀ ਸੀ ਇਹਨਾਂ
ਇਹਨਾਂ ਦੇ ਰਾਈਵਲ ਬੰਦੇ ਸੀਗੇ ਇਹਨਾਂ ਦੇ।
ਉਹ ਵੀ ਕੋਈ ਗੈਂਗ ਨਾਲ ਰਿਲੇਟਡ?
ਰਾਈਵਲ ਸੀਗੇ।
ਇਹ ਲੋਕਲ ਲੈਵਲ ਦੇ ਬੰਦੇ ਨੇ, ਲੋਕਲ ਦੇ?
ਹਾਂ, ਇੱਕ ਲੋਕਲ ਹੈ, ਇੱਕ ਬਾਹਰ ਦਾ ਹੈ।
ਜਿਹੜਾ ਪਿਛਲੇ ਦਿਨੀ ਮਰਡਰ ਹੋਇਆ, ਉਹਦੇ ਵਿੱਚ ਵੀ ਇਹਨਾਂ ਦਾ ਕੁਝ ਹੈਗਾ?
ਨਹੀਂ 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 ਉਹ ਤਾਂ ਸੈਪਰੇਟ ਇਸ਼ੂ ਸੀਗਾ। ਜੋ ਉਹ ਮਰਡਰ ਜਿਹੜਾ ਹੋਇਆ, ਉਹ ਤਾਂ ਪੁਰਾਣੀ ਰਾਈਵਲਰੀ ਸੀਗੀ, ਜਿਸ ਕਰਕੇ ਮਰਡਰ ਹੋਇਆ।
ਇਹ ਦੋਨੋਂ ਸਾਥੀ ਨੇ ਆਪਸ ਦੇ ਵਿੱਚ?
ਜੀ ਜੀ ਦੋਨੋਂ ਸਾਥੀ।
ਤੇ ਇਹਨਾਂ ਦਾ ਕੋਈ ਹੋਰ ਵੀ ਗੈਂਗ ਹੈਗਾ ਜਾਂ ਇਹ ਦੋ?
ਤਿੰਨ ਚਾਰ ਹੋਰ ਬੰਦੇ ਹੈ ਇਹਨਾਂ ਦੇ।
ਤਿੰਨ ਚਾਰ ਹੋਰ ਹੈਗੇ ਆ ਜਿਹੜੇ
ਹਾਂ ਹਾਂ, ਐਕਟਿਵਲੀ, ਹਾਂ।
ਸਰ, ਜਿਹੜੇ ਦੋ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਦਾ ਕਤਲ ਕਦੋਂ ਕਰਨਾ ਸੀ ਤੇ ਉਹ ਕਿਹੜੀ ਸਟੇਜ ਤੇ ਇਸ ਵੇਲੇ ਪਹੁੰਚ
ਰ- ਰੈਕੀ ਹੋ ਚੁੱਕੀ ਸੀਗੀ ਜੀ। ਹਾਂ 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 ਹਾਂ
ਰੈਕੀ ਹੋ ਚੁੱਕੀ ਸੀ।
ਜੋ ਵੀ ਜਲੰਧਰ ਦੇ ਸੀ ਜਿਹਨਾਂ ਦਾ ਮਰਡਰ ਕਰਨਾ ਸੀ ਇਹਨਾਂ ਨੇ?
ਇੱਕ ਜਲੰਧਰ ਦਾ, ਇੱਕ ਬਾਹਰ ਦਾ।
Model code of conduct impose ਹੋਇਆ ਹੋਇਆ ਹੈ, ਫਿਰ ਵੀ ਇਸ ਤਰੀਕੇ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ, ਹਾਲਾਂਕਿ
ਨਹੀਂ, ਇਹ it is all always, ਇਹ ਹਰ ਜਗ੍ਹਾ ਹੈ। ਤੁਸੀਂ ਹਿੰਦੁਸਤਾਨ ਚ ਕਦੇ ਚਲੇ ਜਾਓ। ਹਾਂ ਹਾਂ
ਬਟ ਫਿਰ ਵੀ ਥੋੜਾ ਵਰਕਿੰਗ ਐਲੈਬੋਰੇਟ ਕਰ ਦਿਓ ਕਿ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ 'ਚ ਹੋਰ ਜਿਹੜਾ ਕਿ ਵਾਚ ਡੌਗ ਪੁਲਿਸ ਇਹਨਾਂ ਉੱਤੇ।
ਨਹੀਂ, ਇਟ ਇਹ ਮਾਡਲ ਕੋਡ ਆਫ ਕੰਡਕਟ ਦੇ ਰਿਲੇਟਡ ਨਹੀਂ ਹੈ ਜੀ। This is a regular policing ਜਿਹੜੀ ਪੰਜਾਬ ਪੁਲਿਸ ਕਰ ਰਹੀ ਹੈ। This is regular policing.
Sir, ਹਥਿਆਰ ਵਗੈਰਾ ਕਿੱਥੋਂ ਆਏ ਆ?
ਇਹ ਐਮਪੀ ਤੋਂ ਰੂਟ ਇਨ ਕੀਤੇ ਜੀ।
ਪਿਛਲੀ ਵਾਰ ਵੀ ਪੁਲਿਸ ਨੇ
ਹਾਂ, ਬ- ਜ- ਜ- ਜ਼ਿਆਦਾਤਰ ਇਹ ਆ ਐਮਪੀ ਤੋਂ ਰਹੇ ਹੈ।
ਸਰ, ਇੱਕ ਕੁਐਸਚਨ ਇਸ ਕਾਨਫਰੰਸ ਤੋਂ ਹਟ ਕੇ ਜਿਹੜਾ ਇਹ ਸਲਮਾਨ ਵਾਲਾ ਸਰ ਥੋੜਾ ਕਲੀਅਰ ਕਰ ਦਿਓ, ਜਿਹੜਾ ਸਲਮਾਨ ਵਾਲਾ ਚੱਲ ਰਿਹਾ ਮਤਲਬ ਕਿ ਉਹ ਮੁੰਡਾ ਜਲੰਧਰ ਦਾ ਰਹਿਣ ਵਾਲਾ ਸੀਗਾ।
ਨਹੀਂ, ਅਬ- ਅਬ- ਉਹ ਅਲੱਗ ਕਰੇਗਾ। ਹਾਂ, ਨਹੀਂ, ਆਈ ਆਈ ਨਹੀਂ, I can't comment till the time facts ਸਾਡੇ ਕੋਲ ਨਹੀਂ ਹੈ।
ਇਹਦੇ
ਵੀ ਕੈਨੋਟ ਕਮੈਂਟ ਔਨ।
ਮੁੰਬਈ ਪੁਲਿਸ ਨੇ ਕੋਈ ਸੰਪਰਕ ਕੀਤਾ?
ਜੋ ਜੋ ਨਹੀਂ, ਕਿਸੇ ਨੇ ਸੰਪਰਕ ਨਹੀਂ।
ਹਾਲੇ ਕੋਈ ਸੰਪਰਕ
ਨਹੀਂ ਨਹੀਂ।
ਇਹ ਜਿਹੜਾ ਰੋਕੀ ਦੇ ਸੱਪ ਗੈਂਗ ਵਾਲੇ ਜਿਹੜੇ, ਇਹ ਉਹ ਉਹ ਵਾਲਾ ਰੋਕੀ?
ਉਹ ਉਹ- ਉਹੀ ਵਾਲਾ ਰੋਕੀ।
ਸੱਪ ਦੇ ਨਾਲ ਪੰਗਾ ਜੀ?
ਹਾਂ ਹਾਂ ਉਹੀ ਵਾਲਾ ਰੋਕੀ। ਹੋਰ ਜੀ ਕੋਈ ਚੀਜ਼?